1984 ਦੇ ਵਿੱਚ ਜਿਸ ਗੁਰਦੁਆਰਾ ਸਾਹਿਬ ਨੂੰ ਅੱਗ ਲਾ ਕੇ ਸਾੜਿਆ ਗਿਆ, ਉੱਥੇ ਇੱਕ ਪੁਰਾਤਨ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ। ਆਓ ਜਾਣਦੇ ਹਾਂ ਕਿਵੇਂ ਪਹੁੰਚਿਆ ਜਾ ਸਕਦਾ ਇਸ ਅਸਥਾਨ ਦੇ ਉੱਤੇ।
ਚਲਦੇ ਚਲਦੇ ਇਸ ਮਾਰਗ ਤੇ ਗੀਤ ਤੇਰੇ ਹੀ ਗਾਵਾਂਗੇ। ਵਾਹਿਗੁਰੂ ਵਾਹਿਗੁਰੂ ਜਪਦੇ ਜਪਦੇ ਜਾਵਾਂਗੇ। ਸਤਨਾਮ ਸਤਨਾਮ ਜਪਦੇ ਜਪਦੇ ਜਾਵਾਂਗੇ।
ਸੋ ਜਾਣਦੇ ਹਾਂ ਜੀ ਜਬਲਪੁਰ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹੋਏ ਹਾਂ ਜੀ ਜਬਲਪੁਰ ਬਾਏ ਰੋਡ ਗੱਡੀਆਂ ਦੇ ਵਿੱਚ ਪੂਰਾ ਐਮਪੀ ਨੂੰ ਪਾਰ ਕਰਦੇ ਹੋਏ ਜਬਲਪੁਰ ਨਰਮਦਾ ਨਦੀ ਦੇ ਕਿਨਾਰੇ ਦੇ ਉੱਤੇ ਕਿਸ਼ਤੀਆਂ ਨੂੰ ਪਾਰ ਕਰਦੇ ਹੋਏ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ ਹੈ, ਗੁਰਦੁਆਰਾ ਗਵਾਰੀ ਘਾਟ ਸਾਹਿਬ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਸਥਾਨ ਤੇ ਆਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਰੱਬ ਦੇ ਨਾਲ ਜੋੜਿਆ, ਪਰ ਉਹ ਦੌਰ ਆਇਆ 1984 ਦਾ, ਗੁਰੂ ਅਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸ ਜਗ੍ਹਾ ਦੇ ਉੱਤੇ 1984 ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਵੀ ਕੀਤਾ ਗਿਆ, ਤੋੜਿਆ ਵੀ ਗਿਆ। ਪਰ ਜਦੋਂ ਜਦੋਂ ਵੀ ਸਿੱਖਾਂ ਦੇ ਉੱਤੇ ਹਮਲੇ ਹੋਏ, ਸਿੱਖਾਂ ਨੇ ਪਿਆਰ ਦੇ ਨਾਲ ਉਹਨੂੰ ਨਜਿੱਠਿਆ, ਇਹ ਦਿਖਾ ਦਿੱਤਾ ਕਿ ਅਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਸਾਡੇ ਪਿੱਛੇ ਆਪ ਜੀ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਉਸ ਤੋਂ ਵੀ 100 ਗੁਣਾ ਵੱਡਾ ਗੁਰਦੁਆਰਾ ਸਾਹਿਬ ਉਸਾਰ ਕੇ ਵਿਖਾ ਦਿੱਤਾ। ਇੱਥੇ ਇੱਕ ਸ਼ਾਬਾਸ਼ ਦੇਣੀ ਬਣਦੀ ਹੈ ਜਬਲਪੁਰ ਦੀਆਂ ਸੰਗਤਾਂ ਦੀ। ਆਖਰਕਾਰ ਜਿੱਥੇ ਗੁਰੂ ਸਾਹਿਬ ਪਹੁੰਚਦੇ ਨੇ, ਉੱਥੇ ਉਹਨਾਂ ਦੇ ਪੁਰਾਤਨ ਸਥਾਨ ਮਿਲ ਜਾਂਦੇ ਨੇ, ਪਰ ਕੁਝ ਸੰਸਥਾਵਾਂ ਐਸੀਆਂ ਆਉਂਦੀਆਂ ਨੇ, ਉਹਨਾਂ ਸਥਾਨਾਂ ਨੂੰ, ਪੁਰਾਤਨ ਸਥਾਨਾਂ ਨੂੰ ਨਸ਼ਟ ਕਰਕੇ ਉਹਦੀ ਜਗ੍ਹਾ ਦੇ ਉੱਤੇ ਇੱਕ ਬਹੁਤ ਵੱਡੀ ਬਿਲਡਿੰਗ ਬਣਾ ਦਿੱਤੀ ਜਾਂਦੀ ਹੈ, ਉਹਨੂੰ ਨਾਮ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਦਾ ਪੁਰਾਤਨ ਸਥਾਨ, ਲੇਕਿਨ ਉਹ ਪੁਰਾਤਨ ਸਥਾਨ ਹੁੰਦਾ ਹੀ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਐਮਪੀ ਦੇ ਵਿੱਚ ਇੰਦੌਰ ਤੋਂ ਹੁੰਦੇ ਹੋਏ, ਅੱਜ ਵੀ ਕਿੰਨੇ ਏਕੜ ਜ਼ਮੀਨ ਜਿਹੜੀ ਆ ਐਮਪੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਰੁਲਦੀ ਪਈ ਹੈ ਜੀ। Guru nanak dev ji ਇੰਦੌਰ ਦੇ ਰਾਜਾ ਲక్ష్ਮੀ ਰਾਓ ਨੂੰ ਮਿਲ ਕੇ ਹੋਸ਼ੰਗਾਬਾਦ ਨੂੰ ਹੁੰਦੇ ਹੋਏ, ਨਰਸਿੰਘਪੁਰ ਤੋਂ ਹੁੰਦੇ ਹੋਏ, ਆਪ ਜੀ ਕਈ ਜਗ੍ਹਾ ਤੇ ਵਿਚਰਦੇ ਹੋਏ, ਜਿੱਥੇ ਅੱਜ ਵੀ ਕੁਝ ਅਸਥਾਨ ਅਲੋਪ ਨੇ, ਜ਼ਮੀਨਾਂ ਰੁਲਦੀਆਂ ਪਈਆਂ ਨੇ, ਆਖਰ ਜਬਲਪੁਰ ਨਰਮਦਾ ਨਦੀ ਦੇ ਕਿਨਾਰੇ ਤੇ ਪਹੁੰਚਦੇ ਨੇ। ਉਦੋਂ ਇਹੀ ਸਾਧਨ ਹੁੰਦਾ ਸੀ ਕਿ ਨਦੀ ਪਾਰ ਕੀਤੀ ਜਾ ਸਕੇ।
ਇਸ ਜਗ੍ਹਾ ਦੇ ਉੱਤੇ ਇੱਕ ਸਰਬੰਗ ਰਿਸ਼ੀ ਰਹਿੰਦਾ ਸੀ ਤੇ ਉਹ ਭਟਕ ਚੁੱਕਿਆ ਸੀ ਮਾਰਗ ਤੋਂ, ਅਕਾਲ ਪੁਰਖ ਨੂੰ ਯਾਦ ਕਰਦਾ ਸੀ ਕਿ ਮੇਰੇ ਤੇ ਤਰਸ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ, ਅਸੀਂ ਇੱਕ ਗੱਲ ਕਰਦੇ ਹੁੰਦੇ ਆ, ਅਸਮਾਨ ਦੇ ਉੱਤੇ ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਹੋ ਸਕਦਾ ਅਸਮਾਨ ਦੇ ਉੱਤੇ ਤਾਰੇ ਤਾਂ ਗਿਣੇ ਜਾ ਸਕਣ, ਪਰ ਗੁਰੂ ਨਾਨਕ ਦੇਵ ਜੀ ਨੇ ਕਿੰਨਿਆਂ ਕੁ ਨੂੰ ਤਾਰ ਦਿੱਤਾ, ਕਿੰਨਿਆਂ ਕੁ ਨੂੰ ਤਾਰ ਦੇਣਾ, ਇਹ ਕਦੇ ਗਿਣੇ ਨਹੀਂ ਜਾ ਸਕਦੇ। ਗੁਰੂ ਨਾਨਕ ਸਾਹਿਬ ਜੀ ਇੱਥੇ ਆਉਂਦੇ ਨੇ, ਸਰਬੰਗ ਰਿਸ਼ੀ ਦੇ ਨਾਲ ਡਿਬੇਟ ਕਰਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ, ਆ ਪਖੰਡਵਾਦ ਨੂੰ ਛੱਡ ਦੇ, ਪਖੰਡ ਨਹੀਂ ਕਰਨੇ, ਆਹ ਕੁਰੀਤੀਆਂ ਕਿਸੇ ਕੰਮ ਦੀਆਂ ਨਹੀਂ। ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੁੱਟੈ, ਇਹ ਰਸਤੇ ਵਿੱਚ ਹੀ ਲੁੱਟ ਲਈਆਂ ਜਾਣਗੀਆਂ। ਅਸਲੀ ਰੱਬ ਦੀ ਭਗਤੀ ਹੈ। ਉਹਦੀ ਯਾਦ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਕੁਝ ਪਖੰਡੀ ਲੋਕਾਂ ਨੇ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆ ਕੇ ਪਖੰਡਵਾਦ ਦੇ ਉੱਤੇ ਕਰਾਰੀ ਚੋਟ ਮਾਰੀ, ਇਹ ਨਹੀਂ ਹੋਣੀ ਚਾਹੀਦੀ ਸੀ, ਸਾਡੇ ਧੰਦੇ ਦੇ ਉੱਤੇ ਫਰਕ ਪੈਂਦਾ ਹੈ। ਉਹਨਾਂ ਨੇ ਰਸਤੇ ਵਿੱਚ ਆ ਰਹੇ ਇਸ ਅਸਥਾਨ ਨੂੰ, ਜਦੋਂ ਦੂਰੋਂ ਸੰਗਤਾਂ ਨਤਮਸਤਕ ਹੁੰਦੀਆਂ, ਜਿਹੜੇ ਪਖੰਡੀ ਲੋਕ ਪਖੰਡ ਕਰਕੇ ਆਪਣੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਉਹਨਾਂ ਨੂੰ ਸਿੱਖਿਆ ਮਿਲਣ ਲੱਗੀ ਵੀ ਇਹ ਪਖੰਡਵਾਦ ਵਿੱਚ ਨਹੀਂ ਪੈਣਾ। ਉਹਨਾਂ ਲੋਕਾਂ ਨੇ ਹੀ 84 ਦੇ ਵਿੱਚ ਪਤਾ ਨਹੀਂ ਕੀ ਅੰਦਰ ਉਹਨਾਂ ਦੇ ਐਸਾ ਸਾੜਾ ਸੀ, ਸਿੱਖਾਂ ਨੇ ਸਭ ਦਾ ਭਲਾ ਮਨਾਇਆ, ਇਸ ਜਗ੍ਹਾ ਤੇ ਗੁਰਦੁਆਰੇ ਨੂੰ ਖਤਮ ਕਰ ਦਿੱਤਾ ਗਿਆ।
1984 ਚ ਇੰਦਰਾ ਗਾਂਧੀ ਕਾਂਡ ਤੇ ਕਾਫੀ ਇੱਥੇ ਨੁਕਸਾਨ ਹੋਇਆ। ਇੱਥੇ ਸੰਤ ਬਾਬਾ ਤੁਲਸਾ ਸਿੰਘ ਜੀ ਤੇ ਮਾਤਾ ਝਰੀਆ ਬਾਈ ਇੱਥੇ ਰਹਿੰਦੇ ਸਨ ਤੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਕੀਤਾ ਸੀ। ਗੁਰੂ ਗ੍ਰੰਥ ਸਾਹਿਬ ਨੂੰ ਵੀ ਬੇਅਦਬੀ ਕਰਤਾ ਸੀ। ਜੋ ਵੀ ਸਮਾਨ ਇੱਥੇ ਦੀ ਸੀ, ਸਾਰੇ ਲੁੱਟ ਕੇ ਗਾਂਵ ਵਾਲੇ, ਉਸ ਪਾਰ ਨਦੀ ਬਸਣ ਵਾਲੇ ਪੰਡਤ ਲੋਕ ਲੈ ਗਏ ਸਨ। ਤੇ ਉਸ ਟਾਈਮ ਕਾਫੀ ਨੁਕਸਾਨ ਹੋਇਆ ਸੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਨੇ ਸਾਰੇ ਮਿਲ ਜੁਲ ਕੇ ਇੱਥੇ ਫਿਰ ਦੁਬਾਰਾ ਗੁਰਦੁਆਰਾ ਸਾਹਿਬ ਕਾਇਮ ਕੀਤਾ, ਬਣਾਇਆ।
1984 ਦਾ ਐਸਾ ਕੀ ਦੌਰ ਆਇਆ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਜੀ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ, ਤੋੜ ਭੰਨ ਕੀਤੀ ਗਈ। ਉਹ ਵੀ ਕੁਝ ਕੁ ਸ਼ਰਾਰਤੀ ਸੀ ਜਿਨ੍ਹਾਂ ਦੇ ਅੰਦਰ ਨਫ਼ਰਤ ਭਰੀ ਹੋਈ ਸੀ, ਪਰ ਉਹ ਵੀ ਕੁਝ ਹਿੰਦੂ ਵੀਰ ਨੇ ਜਿਨ੍ਹਾਂ ਨੇ ਆਪਣਾ ਦਸਵੰਧ ਕੱਢਿਆ ਤੇ ਸਿੱਖਾਂ ਨੇ ਆਪਣਾ ਦਸਵੰਧ ਕੱਢਿਆ। ਆਪ ਜੀ ਦਰਸ਼ਨ ਕਰ ਰਹੇ ਹੋ ਇਸ ਵੱਡੇ ਗੁਰਦੁਆਰਾ ਸਾਹਿਬ ਜੀ ਦੇ। ਇੱਕ ਗੱਲ ਚੇਤੇ ਰੱਖਿਓ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਸਾਨੂੰ 84 ਦੇ ਵਿੱਚ ਖਤਮ ਕਰਨ ਦੇ ਲਈ ਬਹੁਤ ਜ਼ੋਰ ਲਾਇਆ ਗਿਆ, ਗੁਰਦੁਆਰੇ ਵੀ ਢਾਹੇ ਗਏ, ਪਰ ਸਿੱਖਾਂ ਦੇ ਅੰਦਰ ਆਪਣੇ ਗੁਰੂ ਪ੍ਰਤੀ ਸ਼ਰਧਾ ਵੱਧਦੀ ਚਲੀ ਗਈ। ਅੱਜ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਹੈ। ਮੈਨੂੰ ਪਤਾ ਲੱਗਿਆ ਜਿਹੜੇ ਲੋਕ ਗੁਰਦੁਆਰਾ ਤੋੜਨ ਆਉਂਦੇ ਸੀ, ਉਹਨਾਂ ਦੇ ਬੱਚੇ ਅੱਜ ਵੀ ਆ ਕੇ ਇੱਥੇ ਲੰਗਰ ਛਕਦੇ ਨੇ। ਇਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਪੁਰਾਤਨ ਗੁਰਦੁਆਰਾ ਸਾਹਿਬ ਹੈ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆ ਕਰਕੇ ਬਿਰਾਜਮਾਨ ਹੋਏ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਪੁਰਾਤਨ ਗੁਰਦੁਆਰਾ ਸਾਹਿਬ ਜੀ ਦੇ। ਜੇ ਵੱਡਾ ਗੁਰਦੁਆਰਾ ਸਾਹਿਬ ਬਣਾਇਆ ਗਿਆ, ਉਹਨੂੰ ਸਾਈਡ ਤੇ ਬਣਾਇਆ ਗਿਆ, ਪਰ ਪੁਰਾਤਨ ਅਸਥਾਨ, ਜਦੋਂ ਵੀ ਆਪ ਜੀ ਜਬਲਪੁਰ ਆਓ, ਗਵਾਰੀ ਘਾਟ ਆਓ, ਤੇ ਨਦੀ ਦੇ ਰਸਤੇ ਪਾਰ ਆ ਕੇ ਵੀ ਆਉਣਾ ਪੈਂਦਾ, ਦੂਜੇ ਪਾਸੇ ਨੂੰ ਰੋਡ ਵੀ ਆਉਂਦਾ। ਪਰ ਇਹ ਗੁਰਦੁਆਰਾ ਸਾਹਿਬ ਅੱਜ ਪੁਰਾਤਨ ਅਸਥਾਨ ਗੁਰਦੁਆਰਾ ਗਵਾਰੀ ਘਾਟ ਜੀ ਸਾਹਿਬ, ਸਿਮਰਨ ਅਸਥਾਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ। ਇਹਦੀਆਂ ਕੰਧਾਂ ਨੂੰ ਸੀਮਿੰਟ ਲਗਾਇਆ ਗਿਆ। ਪਰ ਮੈਂ ਬੇਨਤੀ ਵੀ ਕੀਤੀ, ਮੈਂ ਗੱਲ ਵੀ ਕੀਤੀ, ਇੱਥੇ ਦੇ ਵੀਰਾਂ ਨੂੰ ਗੱਲ ਕੀਤੀ ਵੀ ਅਗਰ ਉਹ ਪੁਰਾਣੀਆਂ ਇੱਟਾਂ ਦੁਬਾਰਾ ਤੋਂ ਨਿਕਲ ਆਉਣ ਤਾਂ ਇਹ ਗੁਰਦੁਆਰਾ ਸਾਹਿਬ ਪੁਰਾਤਨ ਰੂਪ ਦੇ ਵਿੱਚ, ਪੁਰਾਤਨ ਦਿੱਖ ਦੇ ਵਿੱਚ ਨਜ਼ਰ ਆ ਜਾਏਗਾ। ਇਹ ਰੁੱਖ ਵੀ ਪੁਰਾਤਨ ਦੱਸਦੇ ਨੇ। ਇਹ ਇੱਥੇ ਇੱਕ ਪਿੱਪਲ ਦਾ ਰੁੱਖ ਹੈ, ਜਿਹੜਾ ਕਿ ਬਹੁਤ ਪੁਰਾਣਾ ਰੁੱਖ ਹੈ। ਅੱਜ ਵੀ ਬੜੇ ਲੋਕਾਂ ਦੀ ਆਸਥਾ ਇੱਥੇ ਜੁੜੀ ਹੋਈ ਹੈ ਤੇ ਜਿੱਥੇ ਆਕਸੀਜਨ ਦਿੰਦਾ ਹੀ ਦਿੰਦਾ ਇਹ, ਤੇ ਕਿੰਨਾ ਇਹਨਾਂ ਰੁੱਖਾਂ ਦੀ ਸੰਭਾਲ ਕੀਤੀ ਗਈ ਹੈ। ਇੱਥੇ ਇੱਕ ਸੰਤ ਦਿਆਲ ਸਿੰਘ ਜੀ ਹੁੰਦੇ ਸੀ ਤੇ ਉਹਨਾਂ ਨੇ ਦੇਖੋ ਕਿੰਨਾ ਪ੍ਰੇਮ ਸੀ, 1984 ਦੇ ਵਿੱਚ ਇੱਥੇ ਸਿੱਖਾਂ ਦੇ ਉੱਤੇ ਅਟੈਕ ਕੀਤਾ ਗਿਆ, ਪਰ ਜਿਹੜੇ ਗੁਰੂ ਘਰ ਦੇ ਵਿੱਚ ਸੰਤ ਮਹਾਂਪੁਰਖ ਰਹਿੰਦੇ ਨੇ, ਸੰਤ ਦਿਆਲ ਸਿੰਘ ਜੀ, ਉਹਨਾਂ ਨੇ ਕਦੇ ਕੁੱਤੇ ਦੇ ਵੀ ਸੋਟਾ ਨਹੀਂ ਸੀ ਮਾਰਿਆ ਵੀ ਇਹ ਵੀ ਰੱਬ ਦੇ ਜੀ ਨੇ, ਇਹ ਵੀ ਰੱਬ ਦੇ ਭਗਤ ਨੇ। ਅੱਜ ਜਦੋਂ ਆਪਾਂ ਕਿਤੇ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇੱਥੇ ਕਈ ਕੁੱਤੇ ਵਿਖਾਈ ਦਿੱਤੇ ਜੋ ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ ਆਮ ਤੁਰੇ ਫਿਰਦੇ ਨੇ। ਤੇ ਮੇਰੇ ਮਨ ਚ ਆਇਆ ਵੀ ਤੁਸੀਂ ਇਹਨਾਂ ਕੁੱਤਿਆਂ ਨੂੰ ਕਦੇ ਬਾਹਰ ਨਹੀਂ ਕੱਢਿਆ? ਕਹਿੰਦੇ ਨਹੀਂ, ਇਹ ਇੱਥੇ ਹੀ ਰਹਿੰਦੇ ਨੇ। ਤੇ ਹਉ ਕੁੱਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਓ। ਜੇ ਕਿਤੇ ਸਾਡੇ ਤੇ ਵੀ ਇਹ ਕਿਰਪਾ ਹੋ ਜਾਵੇ। ਅਸੀਂ ਸਭ ਤੋਂ ਵੱਡਾ ਜਬਲਪੁਰ ਦੀਆਂ ਸੰਗਤਾਂ ਦਾ ਇਹ ਧੰਨਵਾਦ ਕਰਦੇ ਹਾਂ ਕਿ ਜਦੋਂ ਕਾਰ ਸੇਵਾ ਵਾਲੇ ਮਹਾਂਪੁਰਖ ਇੱਥੇ ਪਹੁੰਚੇ, ਉਹਨਾਂ ਦੇ ਕੋਲ ਇੱਕੋ ਗੱਲ ਰੱਖੀ ਕਿ ਇਹ ਪੁਰਾਤਨ ਗੁਰਦੁਆਰੇ ਨੂੰ ਨਹੀਂ ਢਾਉਣਾ, ਇਹਦੀ ਛੇੜਛਾੜ ਨਹੀਂ ਕਰਨੀ। ਹਾਂ, ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਸਾਈਡ ਦੇ ਉੱਤੇ ਯਾਦਗਾਰ ਬਣਾਈ ਜਾਵੇ। ਇੱਥੇ ਸਾਈਡ ਦੇ ਉੱਤੇ ਇੱਕ ਯਾਦਗਾਰ ਬਣਾਈ ਹੈ। ਬਹੁਤ ਵਧੀਆ ਰਹਿਣ ਦਾ, ਲੰਗਰ ਦਾ ਪ੍ਰਬੰਧ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਚੱਲਦਾ। ਹੁਣ ਇੱਥੋਂ ਅੱਗੇ ਅਸੀਂ ਚੱਲਦੇ ਹਾਂ ਜੀ ਉਸ ਮਾਰਗ ਦੇ ਉੱਤੇ, ਜਿਹੜੇ ਮਾਰਗ ਦੇ ਉੱਤੇ ਕੁਝ ਅਸਥਾਨ ਖਤਮ ਹੋ ਚੁੱਕੇ ਨੇ, ਨਹੀਂ ਮਿਲਦੇ। ਸਾਡਾ ਮੁੱਖ ਕਾਰਨ ਰਹੇਗਾ, ਸਾਡਾ ਮੁੱਖ ਸੰਦੇਸ਼ ਸੰਗਤਾਂ ਤੱਕ ਰਹੇਗਾ, ਉਹਨਾਂ ਭੁੱਲੇ ਵਿਸਰੇ ਅਸਥਾਨਾਂ ਨੂੰ ਇਤਿਹਾਸ ਦੇ ਮੁਤਾਬਕ ਲੱਭ ਕੇ ਤੁਹਾਡੇ ਤੱਕ ਪਹੁੰਚਾਉਣਾ, ਤੁਹਾਡੇ ਸੰਗਤਾਂ ਤੱਕ, ਆਪ ਜੀ ਰੱਬ ਵਰਗੀਆਂ ਸੰਗਤਾਂ ਤੱਕ ਪਹੁੰਚਾਉਣਾ ਕਿ ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਉਹ ਅਸੀਂ ਉਸ ਇਤਿਹਾਸ ਦੀ ਗੱਲ ਕਰਾਂਗੇ ਕਿ ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਹੋ ਸਕਦਾ ਅਸਮਾਨ ਦੇ ਉੱਤੇ ਤਾਰੇ ਤਾਂ ਗਿਣੇ ਜਾ ਸਕਦੇ ਨੇ, ਪਰ ਪਤਾ ਨਹੀਂ ਗੁਰੂ ਨਾਨਕ ਸਾਹਿਬ ਜੀ ਨੇ ਕਿੰਨਾ ਕਿੰਨਾ ਨੂੰ ਤਾਰ ਦਿੱਤਾ, ਉਹ ਨਹੀਂ ਗਿਣੇ ਜਾ ਸਕਦੇ। ਇੱਕ ਉਹ ਅਸਥਾਨ ਜੋ ਇਤਿਹਾਸ ਦੇ ਵਿੱਚ ਮੌਜੂਦ ਹੈ ਪਰ ਹੈ ਨਹੀਂ ਹੈ। ਚੱਲਦੇ ਹਾਂ ਜੀ ਉਸ ਅਸਥਾਨ ਦੇ ਵੱਲ। ਚੜ੍ਹਦੀ ਕਲਾ ਟਾਈਮ ਟੀਵੀ ਦੇ ਇਸ ਪ੍ਰੋਗਰਾਮ ਦੇ ਨਾਲ ਆਪ ਜੀ ਨੇ ਜੁੜੇ ਰਹਿਣਾ ਜੀ। ਜਬਲਪੁਰ ਤੋਂ ਚੱਲ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅੱਗੇ ਪਹੁੰਚਦੇ ਨੇ ਜੀ ਰਾਮਟੇਕ। ਸ਼੍ਰੀ ਰਾਮਚੰਦਰ ਜੀ ਦਾ ਇਸ ਜਗ੍ਹਾ ਦੇ ਉੱਤੇ ਪੁਰਾਤਨ ਅਸਥਾਨ ਬਣਿਆ ਹੋਇਆ ਹੈਗਾ।
ਰਾਮਟੇਕ ਤੋਂ ਤੁਮਸਰ ਹੁੰਦੇ ਹੋਏ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਗਪੁਰ ਪਹੁੰਚਦੇ ਨੇ, ਪਰ ਜਦੋਂ ਨਾਗਪੁਰ ਦੇ ਵਿੱਚ ਪਤਾ ਕੀਤਾ ਗਿਆ, ਬਹੁਤੀਆਂ ਸੰਗਤਾਂ ਨੂੰ ਨਾਗਪੁਰ ਦੇ ਵਿੱਚ ਇਹੀ ਨਹੀਂ ਪਤਾ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਗਪੁਰ ਪਹੁੰਚਦੇ ਨੇ। ਜਦੋਂ ਇਤਿਹਾਸਕ ਤੱਥਾਂ ਦੀ ਗੱਲ ਕੀਤੀ ਗਈ, ਉਦੋਂ ਟਰੈਵਲ ਆਫ ਗੁਰੂ ਨਾਨਕ ਸਰਦਾਰ ਸੁਰਿੰਦਰ ਸਿੰਘ ਜੀ ਕੋਹਲੀ ਆਪਣੀ ਕਿਤਾਬ ਦੇ ਪੰਨਾ ਨੰਬਰ 97 ਦੇ ਉੱਤੇ ਜ਼ਿਕਰ ਕਰਦੇ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਅਸਥਾਨ ਦੇ ਉੱਤੇ ਪਹੁੰਚਦੇ ਨੇ। ਸਰਦਾਰ ਦਵਿੰਦਰ ਸਿੰਘ ਜੀ ਗਰੇਵਾਲ, ਉਹਨਾਂ ਦੀ ਇੱਕ ਕਿਤਾਬ ਹੈ ਅਮੇਜ਼ਿੰਗ ਟਰੈਵਲ ਆਫ ਗੁਰੂ ਨਾਨਕ, ਔਰ ਇਹ ਕਿਤਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੀ ਗਈ ਹੈ। ਇੱਥੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਥੈਂਟਿਕ ਹੋ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਗਪੁਰ ਪਹੁੰਚਦੇ ਨੇ। ਨਾਗਪੁਰ ਦੇ ਵਿੱਚ ਹੀ ਸਾਨੂੰ ਇੱਕ ਵੀਰ ਮਿਲਦੇ ਨੇ ਜਿਨ੍ਹਾਂ ਦਾ ਨਾਮ ਸਰਦਾਰ ਪਰਮਜੀਤ ਸਿੰਘ ਜੀ ਵਿਰਦੀ ਹੈ। ਸਰਦਾਰ ਪਰਮਜੀਤ ਸਿੰਘ ਵਿਰਦੀ ਜੀ ਸਾਡੇ ਨਾਲ ਨੇ ਔਰ ਇਹ ਆਪ ਜੀ ਨੂੰ
ਮੇਰੇ ਪਿਤਾ ਜੀ ਦੇ ਨਾਲ ਮੈਂ ਇੱਥੇ ਆਉਂਦਾ ਸੀ, ਉਦੋਂ ਮੈਂ 7 8 7 8 ਸਾਲ ਦਾ ਸੀ। ਉਦੋਂ ਅਸੀਂ ਦੇਖਿਆ ਸੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਵੀ ਸੀ ਹਸਤ ਲਿਖਿਤ, ਜਿਹਦਾ ਪ੍ਰਕਾਸ਼ ਤੇ ਨਹੀਂ ਕੀਤਾ ਹੋਇਆ ਸੀ, ਮਗਰ ਸੁਖਾਸਨ ਕਰਕੇ ਅੰਦਰ ਰੱਖਿਆ ਸੀ। ਦੋ ਤਿੰਨ ਵਾਰੇ ਉਹਦੇ ਦਰਸ਼ਨ ਕੀਤੇ, ਉਹਦੇ ਬਾਅਦ ਚ ਫਿਰ ਉਹ ਇੱਥੋਂ ਕਿਤੇ ਕੋਈ ਲੈ ਗਿਆ ਆ ਕੇ। ਔਰ ਖੜਾਵਾਂ ਸੀ ਇੱਥੇ, ਉਹ ਕਹਿੰਦੇ ਸੀ ਕਿ ਇਹ ਜਿਹੜੇ ਇੱਥੇ ਦੇ ਮਹੰਤ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹ ਖੜਾਵਾਂ ਬਹੁਤ ਪੁਰਾਤਨ ਨੇ ਤੇ ਬਹੁਤ ਹੀ ਇੱਕ ਮਹਾਨ ਵਿਅਕਤੀ ਦੀਆਂ ਨੇ। ਤੇ ਦੋ ਤਿੰਨ ਵਾਰ ਅਸੀਂ ਉਹਦੇ ਦਰਸ਼ਨ ਕੀਤੇ, ਬਾਅਦ ਚ ਉਹ ਖੜਾਵਾਂ ਵੀ ਬੋਲਦੇ, "क्या पता किसकी है, हमको नहीं पता।" ਤੇ ਉਹ ਫਿਰ ਹੁਣ ਉਹ ਮਹੰਤ ਗੁਜ਼ਰ ਗਏ, ਫਿਰ ਦੂਸਰੇ ਮਹੰਤ ਆਏ, ਉਹ ਵੀ 2 ਸਾਲ ਪਹਿਲੇ ਗੁਜ਼ਰ ਗਏ ਨੇ ਤੇ ਹੁਣ ਇੱਕ ਤੀਸਰਾ ਬੰਦਾ ਹੈ, ਉਹ ਆ ਕੇ ਇੱਥੇ ਸੇਵਾ ਕਰ ਰਹੇ ਨੇ। ਤੇ ਜਿਹੜੀ ਵੀਰ ਜੀ ਨੇ ਦੱਸੀ ਹੈ, ਉਹ ਸਪੌਟ ਜਿਹੜੇ ਦੱਸੇ ਨੇ, ਮੰਦਿਰ ਦੱਸੇ ਨੇ, ਉਹ ਸਾਰੇ ਇੱਥੇ ਮੌਜੂਦ ਨੇ ਅੱਜ ਵੀ। ਤੇ ਇਹ ਸਥਾਨ ਦੇ ਉੱਪਰ ਹੁਣ ਬਾਬਾ ਸ਼੍ਰੀ ਚੰਦ ਜੀ ਦਾ ਵੀ ਡੇਰਾ ਹੈ, ਜਿੱਥੇ ਉਹਨਾਂ ਦੀ ਇੱਕ ਮੂਰਤੀ ਲੱਗੀ ਹੋਈ ਹੈ ਔਰ ਇਹ ਉਹਨਾਂ ਦੇ ਜਨਮ ਦਿਹਾੜੇ ਤੇ ਇੱਥੇ ਅਸੀਂ ਸੰਗਤ ਲਿਆ ਕੇ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੇ ਲੰਗਰ ਕਰਾਂਗੇ।
ਸੋ ਜਿੱਦਾਂ ਵਿਰਦੀ ਸਾਹਿਬ ਜੀ ਨੇ ਗੱਲ ਕੀਤੀ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਅਸਥਾਨ ਦੇ ਦਰਸ਼ਨ ਕਰਦੇ ਰਹੇ, ਬਾਬਾ ਸ੍ਰੀ ਚੰਦ ਜੀ ਦਾ ਅਸਥਾਨ ਵੀ ਹੈ ਤੇ ਗੁਰੂ ਨਾਨਕ ਸਾਹਿਬ ਜੀ ਦੀਆਂ ਜਾਂ ਕਿਸੇ ਪੁਰਾਤਨ ਮਹਾਂਪੁਰਖ ਦੀਆਂ ਖੜਾਵਾਂ ਵੀ ਮੌਜੂਦ ਸੀਆਂ। ਸਾਡਾ ਇਸ ਅਸਥਾਨ ਵੱਲ ਧਿਆਨ ਹੀ ਨਹੀਂ ਗਿਆ, ਉਹ ਅੱਜ ਉਹ ਅਸਥਾਨ ਹੈ ਹੀ ਨਹੀਂ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਇਸ ਗੋਂਡ ਦਾ, ਇਸ ਇਲਾਕੇ ਦਾ ਰਾਜਾ ਸੀ, ਜਿਹੜੇ ਕਿ ਸੱਪਾਂ ਨੂੰ ਪੂਜਦੇ ਸੀ, ਸੱਪਾਂ ਦੀ ਪੂਜਾ ਕਰਦੇ ਸੀ। ਇੱਕ ਇਤਿਹਾਸਕ ਲਿਖਤ ਵਿੱਚ ਇਹ ਵੀ ਮਿਲਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇੱਥੇ ਪਹੁੰਚਦੇ ਨੇ, ਉਦੋਂ ਗਣਪਤੀ ਜੀ ਦਾ ਵਿਸਰਜਨ ਕੀਤਾ ਜਾ ਰਿਹਾ ਸੀ ਤੇ ਦੋ ਨਦੀਆਂ ਦਾ ਆਪਸ ਵਿੱਚ ਸੁਮੇਲ ਵੀ ਹੁੰਦਾ ਹੈ। ਔਰ ਜਿੱਦਾਂ ਗੱਲ ਕੀਤੀ ਜਾਂਦੀ ਹੈ ਇਤਿਹਾਸ ਦੇ ਵਿੱਚ ਕਿ ਉਸ ਸਮੇਂ ਦੇ ਜਿਹੜੇ ਰਾਜੇ ਨੇ ਜਾਂ ਜਿਹੜੇ ਇੱਥੇ ਦੇ ਲੋਕ ਨੇ, ਉਹ ਤਨ ਦੇ ਉੱਤੇ ਕੋਈ ਬਹੁਤ ਵਧੀਆ ਕੱਪੜਾ ਨਹੀਂ ਸਨ ਪਹਿਨਦੇ, ਕਿਉਂਕਿ ਬਹੁਤ ਜ਼ਿਆਦਾ ਗਰੀਬੀ ਸੀ, ਜ਼ਿਆਦਾ ਕਰਕੇ ਨਾਂਗੇ ਜ਼ਿਆਦੇ ਰਹਿੰਦੇ ਸੀ ਜਾਂ ਆਪਣੇ ਤਨ ਦੇ ਤੇੜ ਦੇ ਉੱਤੇ ਕੁਝ ਕੱਪੜਾ ਪਾ ਕੇ ਰੱਖਦੇ। ਸਮਾਂ ਐਸਾ ਆਇਆ ਕਿ ਬਹੁਤ ਭਿਆਨਕ ਬਿਮਾਰੀ ਨੇ ਇਸ ਜਗ੍ਹਾ ਦੇ ਉੱਤੇ ਆ ਕਰਕੇ ਆਪਣਾ ਰੂਪ ਦਿਖਾਇਆ। ਜਿਹੜੇ ਅਮੀਰ ਲੋਕ ਸਨ, ਰਾਜੇ ਲੋਕ ਸਨ, ਉਹ ਵੈਦਾਂ ਕੋਲੋਂ ਆਪਣਾ ਇਲਾਜ ਕਰਾ ਲੈਂਦੇ, ਪਰ ਗਰੀਬ ਲੋਕ ਕੀ ਕਰਦੇ? ਉਸ ਸਮੇਂ ਇਹਨਾਂ ਬਿਮਾਰੀਆਂ ਨੂੰ ਹੀ ਦੇਵਤਾ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਮੰਦਰ ਬਣਾਏ ਗਏ, ਜਿਹਦੇ ਵਿੱਚ ਕਿ ਹੈਜਾ ਦੇਵਤਾ, ਚੇਚਕ ਦੇਵਤਾ ਤੇ ਨਾਗ ਦੇਵਤਾ, ਕਿਉਂਕਿ ਸੱਪ ਤੇ ਨਾਗ ਵੀ ਬਹੁਤ ਡਸ ਰਹੇ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਲੋਕਾਂ ਨੂੰ ਆ ਕਰਕੇ ਜਗਾਇਆ, ਦੱਸਿਆ ਕਿ ਹੈਜੇ ਦਾ ਤੇ ਚੇਚਕ ਦਾ ਜਿਹੜਾ ਇਲਾਜ ਹੈ ਉਹ ਸਾਫ਼ ਪਾਣੀ ਹੈ। ਗੰਦਲੇ ਪਾਣੀ ਤੋਂ ਬਚੋ, ਸਾਫ਼ ਪਾਣੀ ਦੇ ਨਾਲ ਆਪਣਾ ਜੀਵਨ ਨਿਰਵਾਹ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕਿੱਡੀ ਵੱਡੀ KHOJ ਸੀ ਉਸ ਸਮੇਂ ਦੀ ਕਿ ਗਰੀਬ ਲੋਕਾਂ ਨੂੰ ਵੀ ਬਿਮਾਰੀਆਂ ਤੋਂ ਠੀਕ ਕੀਤਾ, ਨਾਮ ਜਪਣ ਲਾਇਆ ਕਿ ਪਰਮਾਤਮਾ ਦੀ ਬੰਦਗੀ ਕਰੋ, ਕੋਈ ਹੈਜਾ ਨਾਮ ਦਾ ਕੋਈ ਦੇਵਤਾ ਨਹੀਂ ਹੈ, ਜਾਂ ਕੋਈ ਨਾਗ ਨਾਮ ਦਾ ਦੇਵਤਾ ਨਹੀਂ ਹੈ, ਜਾਂ ਕੋਈ ਚੇਚਕ ਨਾਮ ਦਾ ਦੇਵਤਾ ਨਹੀਂ ਹੈ। ਪਰ ਇਸ ਜਗ੍ਹਾ ਦੇ ਉੱਤੇ ਇਤਿਹਾਸ ਮਿਲਦਾ, ਸਥਾਨ ਨਹੀਂ ਹੈ। ਹੁਣ ਜਦੋਂ KHOJ VICHAR team Nagpur ਦੇ ਵਿੱਚ ਜਦੋਂ ਅਸੀਂ ਨਿਸ਼ਾਨੀਆਂ ਲੈ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਪਹੁੰਚੇ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਨਾਗਪੁਰ ਦੀਆਂ ਸੰਗਤਾਂ ਵੱਲੋਂ ਸਵਾਗਤ ਕੀਤਾ ਗਿਆ ਤੇ ਨਾਗਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੇ ਅੱਗੇ ਇਹ ਗੱਲ ਰੱਖੀ ਕਿ ਕਿਵੇਂ ਨਾ ਕਿਵੇਂ ਇਕੱਠੇ ਹੋ ਕਰਕੇ ਆਪਣੇ ਇਸ ਅਸਥਾਨ ਨੂੰ ਸਾਂਭ ਲਓ। ਗੱਲ ਕਰਦੇ ਹਾਂ ਜੀ ਸਟੇਜ ਦੀ। ਧੰਨ Guru nanak dev ji Indore ਤੋਂ ਚੱਲਦੇ ਨੇ ਜੀ। ਇੰਦੌਰ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਨੇ ਉੱਥੇ, ਇੱਕ ਬੇਟਮਾ ਸਾਹਿਬ, ਇੱਕ ਗੁਰਦੁਆਰਾ ਇਮਲੀ ਸਾਹਿਬ, ਇੱਕ ਓੰਕਾਰੇਸ਼ਵਰ। ਉੱਥੋਂ Guru nanak dev ji ਚੱਲਦੇ ਨੇ ਨਦੀ ਦੇ ਕਿਨਾਰੇ ਦੇ ਉੱਤੇ ਹੋਸ਼ੰਗਾਬਾਦ, ਉੱਥੇ ਪੁਰਾਤਨ ਮਹਾਰਾਜ ਦਾ ਸਰੂਪ ਪਿਆ। ਉੱਥੋਂ Guru nanak dev ji ਅੱਗੇ ਚੱਲਦੇ ਨੇ, ਉਹ ਜਗ੍ਹਾ ਮੈਂ ਦਾਸ ਇਹ ਤਿੰਨ ਵਾਰ ਰੂਟ ਕੱਢ ਚੁੱਕਿਆ ਜੀ KHOJ ਵਾਸਤੇ। ਉੱਥੋਂ Guru nanak dev ji ਅੱਗੇ ਚੱਲਦੇ ਨੇ ਹੋਸ਼ੰਗਾਬਾਦ ਤੋਂ ਅੱਗੇ ਆਉਂਦਾ ਸੁਹਾਗਪੁਰ, 100 ਏਕੜ ਜ਼ਮੀਨ, ਅੱਜ 7 ਕਿੱਲੇ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅੱਜ ਵੀ ਮੌਜੂਦ ਹੈ। ਉਦੋਂ ਬਾਅਦ ਚੱਲਦੇ ਨੇ ਪਚਮੜੀ, ਪਚਮੜੀ ਤੋਂ ਬਾਅਦ ਅੱਗੇ ਚੱਲਦੇ ਨੇ Guru nanak dev ji, ਉਹ ਆਉਂਦਾ ਨਰਸਿੰਘਪੁਰ, ਨਰਸਿੰਘਪੁਰ ਤੋਂ ਅੱਗੇ ਚੱਲਦੇ ਨੇ ਜਬਲਪੁਰ, ਜਬਲਪੁਰ ਦੇ ਵਿੱਚ ਮੜਾ ਤਾਲ, ਜਬਲਪੁਰ ਤੋਂ ਆਉਂਦੇ ਨੇ ਰਾਮਟੇਕ। ਬੋਲੋ ਵਾਹਿਗੁਰੂ। ਰਾਮਟੇਕ, ਰਾਮਟੇਕ ਜਿਹੜਾ ਰਸਤਾ ਪੈਂਦਾ ਹੈ, ਤੁਮਸਰ ਰਾਮਟੇਕ ਹੁੰਦੇ ਹੋਏ ਪਹੁੰਚਦੇ ਨੇ ਕਾਮਟੀ, ਕਾਮਟੀ ਦੇ ਉੱਤੇ ਪਹੁੰਚਦੇ ਨੇ। ਕਾਮਟੀ ਦੀ ਨਦੀ ਚੱਲਦੀ ਸੀ ਜੀ ਉਸ ਸਮੇਂ, ਇਹ ਗੌਂਡ ਰਾਜ ਸੀ ਜੀ ਉਸ ਸਮੇਂ, ਇੱਥੇ ਹੈਜਾ ਫੈਲਿਆ ਹੋਇਆ ਸੀ, ਬਹੁਤ ਬਿਮਾਰੀ ਸੀ, ਉਹ ਲੋਕ ਸੱਪਾਂ ਦੀ ਪੂਜਾ ਕਰਨ ਲੱਗੇ। ਤੇ ਅੱਜ ਜਦੋਂ Guru nanak dev ji ਪਹੁੰਚੇ ਤੇ Guru nanak dev ji ਕਹਿਣ ਲੱਗੇ ਡਰਨ ਦੀ ਲੋੜ ਨਹੀਂ ਹੈ, ਸੱਪਾਂ ਦੀ ਪੂਜਾ ਕਰਨ ਦੀ ਲੋੜ ਨਹੀਂ ਹੈ, ਇਹਨਾਂ ਪਖੰਡਾਂ 'ਚ ਨਾ ਪਾਓ।
ਬਾਣੀ ਪੜ੍ਹੋ, ਉਹ ਪੂਰਾ ਰੋਗ ਨਾਗਪੁਰ ਦੇ ਵਿੱਚੋਂ ਦੂਰ ਕੀਤਾ। ਇਹ ਜਿਹੜਾ ਤੱਥ ਹੈ ਜੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਹੈ ਜੀ, ਦਵਿੰਦਰ ਸਿੰਘ ਗਰੇਵਾਲ ਦੀ ਲਿਖੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤਾਬ ਹੈ ਅਮੇਜ਼ਿੰਗ ਟਰੈਵਲ ਆਫ ਗੁਰੂ ਨਾਨਕ। ਦੂਜੀ ਕਿਤਾਬ ਦਾ ਨਾਮ ਹੈ ਟਰੈਵਲ ਆਫ ਗੁਰੂ ਨਾਨਕ, ਸੁਰਿੰਦਰ ਸਿੰਘ ਕੋਹਲੀ, ਪੰਨਾ ਨੰਬਰ 97। ਤੁਹਾਡੇ ਇੱਥੇ ਦੇ ਕੁਝ ਵੀਰ ਨੇ, ਉਹ ਵੀ ਉਹ ਨਦੀ ਤੇ ਜਾਂਦੇ ਹੁੰਦੇ ਸੀ, ਉੱਥੇ ਪੁਰਾਤਨ ਹੱਥ ਲਿਖਤ ਸਰੂਪ ਦੇ ਦਰਸ਼ਨ ਤੁਹਾਡੇ ਨਾਗਪੁਰ ਦੀ ਸੰਗਤ ਨੇ ਕੀਤੇ ਨੇ। ਪਰ ਅੱਜ ਨਾਗਪੁਰ ਵਸਦਾ ਪਿਆ ਏ। ਮੈਂ ਇੱਕ ਬੇਨਤੀ ਕਰਾਂਗਾ, ਮੇਰੇ ਕੋਲ ਉਹਨਾਂ ਵੀਰਾਂ ਦੇ ਨੰਬਰ ਨੇ ਜਿਹੜੇ ਕਹਿੰਦੇ ਪੁਰਾਤਨ ਸਥਾਨ ਅੱਖਾਂ ਨਾਲ ਵੇਖਿਆ, ਉਹ ਸਥਾਨ ਨੂੰ ਤੁਸੀਂ ਅੱਜ ਵੀ ਸਾਂਭ ਸਕਦੇ ਹੋ। ਜੇ ਕਿਤੇ ਤੁਹਾਡੇ ਤੇ ਕਿਰਪਾ ਹੋ ਜੇ, ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਨਹੀਂ, ਅਸਲੀ ਗੁਰੂ ਨਾਨਕ ਦਾ ਗੁਰਦੁਆਰਾ ਸਾਹਿਬ ਤੁਹਾਡੇ ਨਾਗਪੁਰ ਦੇ ਵਿੱਚ ਮੌਜੂਦ ਹੈ ਤੇ ਸਿੱਖ ਸੁੱਤੇ ਪਏ ਨੇ। ਜੇ ਕਿਤੇ ਅਰਦਾਸ ਕਰੋ ਚੜ੍ਹਦੀ ਕਲਾ 'ਚ ਸਿੱਖ ਅੱਗੇ ਹੋ ਜਾਣ, ਸਬੂਤ ਦਾਸ ਦੇਵੇਗਾ, ਗ੍ਰੰਥਾਂ ਦੀ ਸਟੇਟਮੈਂਟ ਦਾਸ ਦੇਵੇਗਾ, ਉਪਰਾਲਾ ਤੁਹਾਨੂੰ ਕਰਨਾ ਪਏਗਾ। ਕਿਤੇ ਲੋਕ ਇਹ ਨਾ ਕਹਿਣ ਗੁਰੂ ਨਾਨਕ ਦੇਵ ਜੀ ਨਾਗਪੁਰ ਵਿੱਚ ਆਏ ਤੇ ਤੁਸੀਂ ਉਹ ਸਥਾਨ ਹੀ ਨਹੀਂ ਸਾਂਭ ਸਕੇ। ਕਿਹੜੀ ਕਿਹੜੀ ਸੰਗਤ ਚਾਹੁੰਦੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਪ੍ਰਗਟ ਹੋਣਾ ਚਾਹੀਦਾ? ਤੇ ਇਹ ਵੀ ਅਰਦਾਸ ਕਰਿਓ ਵੀ ਗੁਰੂ ਨਾਨਕ ਦੇਵ ਮਹਾਰਾਜ ਦਾ ਉਹ ਪੁਰਾਤਨ ਸਥਾਨ ਉਹ ਮੁੜ ਕੇ ਉਜਾਗਰ ਹੋ ਜੇ, ਭਾਵੇਂ ਉੱਥੇ ਛੋਟਾ ਜਿਹਾ ਥੰਮੇ ਬਣ ਜੇ। ਵੀ ਘੱਟੋ ਘੱਟ ਸਾਲ ਸਾਲ ਬਾਅਦ ਜਾ ਕੇ ਜਿਹੜਾ ਸ਼ਬਦ ਪੜ੍ਹਦੇ ਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋ ਆ, ਘੱਟੋ ਘੱਟ ਉਸ ਸਥਾਨ ਦੀ ਪੂਜਾ ਤਾਂ ਹੋਵੇ। ਅੱਜ ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਨੇ ਰਾਮ ਮੰਦਿਰ ਬਣਨਾ ਚਾਹੀਦਾ। ਮੈਂ ਕਹਿੰਦਾ ਸਾਰਾ ਕੁਝ ਬਣ ਜੇ, ਪਰ ਸਾਡੇ ਗੁਰੂ ਦੇ ਸਥਾਨ ਨਾ ਨਾ ਉਜਾੜੋ, ਉਹ ਵੀ ਸਾਂਭਣ ਦੇ ਦਿਓ ਸਿੱਖਾਂ ਨੂੰ। ਇਹ ਸਭ ਦਾ ਸਾਂਝਾ ਧਰਮ ਗ੍ਰੰਥ ਹੈ ਇੱਕ, ਉਹ ਉੱਥੇ ਗ੍ਰੰਥ ਅੱਜ ਮੌਜੂਦ ਨਹੀਂ ਹੈ। ਇਹ ਵੀ ਪਤਾ ਲੱਗਿਆ ਖੜਾਵਾਂ ਵੀ ਮੌਜੂਦ ਸੀਆਂ। ਸੋ ਨਾਗਪੁਰ ਦੀਆਂ ਸੰਗਤਾਂ ਦਾ ਵੀ ਧੰਨਵਾਦ ਹੋਵੇਗਾ ਜੇ ਕਿਤੇ ਨਾਗਪੁਰ ਦੇ ਵਿੱਚ ਆਪਣੇ ਇਸ ਸਥਾਨ ਨੂੰ ਸਾਂਭ ਲੈਣ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਨਾਗਪੁਰ ਤੋਂ ਅੱਗੇ ਇੱਕ ਐਸਾ ਸਥਾਨ ਹੈ ਜਿਹਦੇ ਤੱਕ ਅੱਜ ਤੱਕ ਕੋਈ ਪਹੁੰਚ ਹੀ ਨਹੀਂ ਸਕਿਆ। ਕਿਹੜਾ ਐਸਾ ਸਥਾਨ ਹੈ, ਉਹ ਗੱਲ ਕਰਾਂਗੇ ਅਗਲੇ ਇਤਿਹਾਸ ਦੇ ਵਿੱਚ। ਤੁਸੀਂ ਜੁੜੇ ਰਹਿਣਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ, ਤੁਹਾਡੇ ਸਾਹਮਣੇ ਇਤਿਹਾਸਕ ਦੇ ਤੱਥ ਲੈ ਲੈ ਕੇ ਆਵਾਂਗੇ। ਸੋ ਇਸ ਇਤਿਹਾਸ ਨੂੰ ਅਸੀਂ ਇੱਥੇ ਰੋਕਦੇ ਹਾਂ ਜੀ। ਅਗਲੀ ਵੀਡੀਓ ਵਿੱਚ ਇਸੇ ਇਤਿਹਾਸ ਨੂੰ ਅੱਗੇ ਲੈ ਕੇ ਚੱਲਾਂਗੇ। ਅਗਲਾ ਐਪੀਸੋਡ, ਅਗਲਾ ਇਤਿਹਾਸ ਦੇਖਣਾ ਨਾ ਭੁੱਲਣਾ। ਅਸੀਂ ਐਸੀਆਂ ਹੋਰ ਯਾਤਰਾ ਕਰਨੀਆਂ ਚਾਹੁੰਦੇ ਹਾਂ, ਉਹਨਾਂ ਸਥਾਨਾਂ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਜੋ ਸਾਡੇ ਕੋਲੋਂ ਭੁੱਲ ਚੁੱਕੇ ਨੇ ਜਾਂ ਵਿਸਰ ਚੁੱਕੇ ਨੇ। ਭੁੱਲੇ ਵਿਸਰੇ ਗੁਰਧਾਮ।
ਇੱਥੇ ਆਪ ਜੀ ਦੇ ਬਹੁਤ ਵੱਡੇ ਸਹਿਯੋਗ ਦੀ ਲੋੜ ਹੈ। ਚੜ੍ਹਦੀ ਕਲਾ ਟਾਈਮ ਟੀਵੀ ਅਤੇ KHOJ VICHAR ਇੱਕ ਟੀਮ ਬਣਾ ਕੇ ਉਹਨਾਂ ਸਥਾਨਾਂ ਤੇ ਪਹੁੰਚੇਗੀ ਜਿਨ੍ਹਾਂ ਸਥਾਨਾਂ ਤੇ ਅੱਜ ਤੱਕ ਕੋਈ ਨਹੀਂ ਪਹੁੰਚ ਸਕਿਆ, ਜਾਂ ਉਹਨਾਂ ਦਾ ਇਤਿਹਾਸ ਲੱਭ ਲੱਭ ਕੇ, ਖੋਜ ਖੋਜ ਕੇ ਤੁਹਾਡੇ ਤੱਕ ਲੈ ਕੇ ਆਵਾਂਗੇ। ਸਾਨੂੰ ਆਪ ਜੀ ਦੇ ਸਹਿਯੋਗ ਦੀ ਲੋੜ ਹੈ ਤੇ ਬਹੁਤ ਵੱਡੇ ਖਰਚੇ ਵੀ ਆ ਰਹੇ ਨੇ। ਅਗਰ ਕੋਈ ਵੀਰ ਸਪਾਂਸਰ ਕਰ ਸਕਦਾ ਇਸ ਪ੍ਰੋਗਰਾਮ ਨੂੰ, ਐਪੀਸੋਡ ਨੂੰ ਜਾਂ ਸਾਡੇ ਐਕਸਪੈਂਸਸ ਨੂੰ ਸਪਾਂਸਰ ਕਰ ਸਕਦੇ ਨੇ, ਉਹ ਆਪਣਾ ਨਾਮ ਜ਼ਰੂਰ ਦੱਸਣ ਜੀ। ਸਾਨੂੰ ਇਸ ਨੰਬਰ ਦੇ ਉੱਤੇ ਕਾਲ ਕਰਨ ਗੱਡੀ ਦੇ ਉੱਤੇ, ਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਉਹਨਾਂ ਸੰਗਤਾਂ ਦਾ, ਉਹਨਾਂ ਵੀਰਾਂ ਦਾ ਅਸੀਂ ਨਾਮ ਵੀ ਲੈ ਕੇ ਆਵਾਂਗੇ ਜਿਹੜੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਕੱਠੇ ਹੋ ਕਰਕੇ ਇਸ ਇਤਿਹਾਸਕ ਰੁਲਦੇ ਹੋਏ ਸਥਾਨਾਂ ਨੂੰ ਖੋਜ-ਖੋਜ ਕੇ ਸਾਹਮਣੇ ਲੈ ਕੇ ਆਈਏ। ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਵੀਰ ਡਾਕਟਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।